MOHALI 'ਚ 78ਵਾਂ ਸੁਤੰਤਰਤਾ ਦਿਵਸ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹਾਜ਼ਰ ਹੋਏ। ਸਭ ਤੋਂ ਪਹਿਲਾਂ ਉਹਨਾਂ ਨੇ ਸਵੇਰੇ 9 ਵਜੇ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਉਸ ਤੋਂ ਬਾਅਦ ਮਾਰਚ ਪਾਸਟ ਪਰੇਡ ਤੋਂ ਸਲਾਮੀ ਲਈ ਗਈ। ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਵਾਸੀਆਂ ਨੂੰ ਇੱਕ ਸੰਦੇਸ਼ ਵੀ ਦਿੱਤਾ ਤੇ ਭਾਸ਼ਣ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਅੱਜ ਦੇ ਪ੍ਰੋਗਰਾਮ ਵਿੱਚ ਹਲਕਾ ਵਿਧਾਇਕ ਕੁਲਵੰਤ ਸਿੰਘ, ਡੀਸੀ MOHALI ਸ਼੍ਰੀਮਤੀ ਅੰਸ਼ਿਕਾ ਜੈਨ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਜ਼ਰ ਸਨ। ਇਸ ਖਾਸ ਮੌਕੇ ਤੇ ਉਹਨਾਂ ਨੇ ਸਮਾਜ ਸੇਵਕਾਂ ਦੇ ਅਤੇ ਆਜ਼ਾਦੀ ਘੁਲਾਟੀਆਂ ਦੇ ਸਨਮਾਨ ਵੀ ਕੀਤੇ ਗਏ ਤੇ ਨਾਲ ਨਾਲ ਅੰਗਹੀਣਾਂ ਨੂੰ ਟਰਾਈਸਾਈਕਲ ਵੀ ਭੇਂਟ ਕੀਤੇ ਗਏ।
ਅੱਜ ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਪੰਜਾਬ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਸਾਡੇ 78ਵੇਂ ਜਿਹੜਾ ਹੈ independence day ਦਾ, ਸਾਡੀ ਆਜ਼ਾਦੀ ਮੌਕੇ ਦਾ। ਤੇ ਇਹ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਮਿਲੀ ਹੈ ਸਾਡੇ ਸ਼ਹੀਦਾਂ ਨੇ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ, ਸਾਡੇ ਲਾਲਾ ਲਾਜਪਤ ਰਾਏ ਜੀ, ਸਾਡੇ ਗਦਰੀ ਬਾਬੇ, ਬਹੁਤ ਮਹਿੰਗੀ ਇਹ ਸਾਨੂੰ ਜਿਹੜੀ ਹੈ ਆਜ਼ਾਦੀ ਮਿਲੀ ਹੈ ਤੇ ਪੰਜਾਬ ਦੀ ਲੋਕਾਂ ਨੇ ਇੱਕ ਮੌਕਾ ਦਿੱਤਾ ਹੈ। ਹਰ ਰੋਜ਼ ਸਵੇਰੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਿਕਲੀਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਖਰਾ ਉਤਰ ਸਕੀਏ ਤੇ ਉਸ ਦੇ ਉੱਤੇ ਜੋ ਮੇਰੇ ਕੋਲ ਜ਼ਿੰਮੇਵਾਰੀ ਹੈ ਮੇਰੇ ਆਪਣੇ ਹਲਕੇ ਦੀ ਤੇ ਸਿੱਖਿਆ ਮਹਿਕਮੇ ਦੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ ਤੇ ਪੰਜਾਬ ਦੇ ਜਿਹੜਾ ਸਿੱਖਿਆ ਦਾ ਅਦਾਰਾ ਹੈ, ਇਹਦੇ ਵਿੱਚ ਜਿੰਨਾ ਵੀ ਬਦਲਾਅ ਆ ਸਕੇ, ਜੋ ਵੀ ਪੋਜ਼ਿਟਿਵ ਚੇਂਜਸ ਹੈ, ਉਹ ਲੈ ਕੇ ਆ ਸਕੇ। ਆਪ ਸਾਰੇ ਮੀਡੀਆ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਖਰਾਬ ਮੌਸਮ ਸੀ, ਲਗਾਤਾਰ ਮੀਂਹ ਜਿਹੜਾ ਹੈ, ਕਿਣੀਆਂ ਉਹ ਤੁਹਾਡੇ ਤੇ ਗਿਰ ਰਹੀਆਂ ਸੀ, ਉਸ ਦੇ ਬਾਵਜੂਦ ਵੀ ਤੁਸੀਂ ਕਵਰ ਕੀਤਾ। ਇੱਦਾਂ ਹੀ ਤੁਸੀਂ ਹਮੇਸ਼ਾ ਹੀ, ਤੁਹਾਡਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਇਸ ਡੈਮੋਕ੍ਰੇਸੀ ਦੇ ਵਿੱਚ, ਇਸ ਜਨਤੰਤਰ ਦੇ ਵਿੱਚ। ਆਪ ਸਭ ਨੂੰ ਵੀ ਜਿਹੜਾ ਹੈ ਮੇਰੇ ਵੱਲੋਂ ਦਿਲੋਂ ਮੁਬਾਰਕਬਾਦ ਤੇ ਸਲੂਟ।
ਵੈਸੇ ਮਹਿਕਮੇ ਵੱਲੋਂ ਇੱਕ ਬਹੁਤ ਸ਼ਾਨਦਾਰ ਇਨੀਸ਼ੀਏਟਿਵ ਕੀਤਾ, ਇਹਦੇ ਬਾਰੇ?
ਇਹ ਸਾਡੇ ਵੱਲੋਂ ਇੱਕ ਇਨ ਪਾਰਟਨਰਸ਼ਿਪ ਵਿਦ HDFC bank ਤੇ ਸਾਡੇ ਇੱਕ ਆਫੀਸਰ ਗੌਰੀ ਪ੍ਰਾਸ਼ਰ ਜੀ, ਉਹਨਾਂ ਦਾ ਇਨੀਸ਼ੀਏਟਿਵ ਸੀਗਾ। ਤੇ ਇਸ ਦੇ ਨਾਲ ਜਿਹੜਾ ਤੁਸੀਂ ਦੇਖੋ ਕਿ ਜਿਹੜੇ ਬੱਚੇ ਅਗਲੇ ਉਹ ਪ੍ਰਮਾਤਮਾ ਵੱਲੋਂ ਇਦਾਂ ਦੇ ਬਣਾਏ ਗਏ ਹੈ ਕਿ ਉਹਨਾਂ ਨੂੰ ਕਿਸੇ ਦੇ ਡਿਪੈਂਡੈਂਟ ਹੋਣਾ ਪੈਂਦਾ ਸਕੂਲ ਜਾਣ ਦੇ ਲਈ ਤੇ ਉਹ ਸਕੂਲ ਤੋਂ ਦੂਰ ਰਹਿ ਜਾਂਦੇ ਸੀ। ਤਾਂ ਇਹ ਲਗਭਗ 1.5 ਲੱਖ ਰੁਪਏ ਦੀ ਇੱਕ ਆਟੋਮੇਟਿਡ ਵੀਲ ਚੇਅਰ ਹੈ, ਤੁਸੀਂ ਆਪ ਦੇਖੀ ਹੈ, ਬੈਟਰੀ ਆਪਰੇਟਡ ਹੈ ਤੇ ਇਸ ਤਰੀਕੇ ਨਾਲ ਇਹ ਡਿਜ਼ਾਈਨ ਕੀਤੇ ਗਏ ਕਿ ਉਹਨਾਂ ਬੱਚਿਆਂ ਨੂੰ ਕਿਸੇ ਤੇ ਵੀ ਡਿਪੈਂਡੈਂਟ ਹੋਣ ਦੀ ਲੋੜ ਨਹੀਂ। ਜਿਵੇਂ ਇੱਕ ਬੱਚੇ ਨੂੰ ਮੈਂ ਮਿਲਿਆ, ਉਹ ਸੰਗਰੂਰ ਚ, ਲੁਧਿਆਣੇ ਦਾ ਰਹਿੰਦਾ ਤੇ ਉਹਦਾ ਸਕੂਲ 5 ਕਿਲੋਮੀਟਰ ਦੂਰ ਹੈ। ਹੁਣ ਉਹ 5 ਕਿਲੋਮੀਟਰ ਦਾ ਸਫ਼ਰ ਆਪਣੇ ਘਰ ਤੋਂ ਲੈ ਕੇ ਸਕੂਲ ਤੱਕ ਆਪ ਤੈਅ ਕਰ ਸਕਦਾ ਤੇ ਜਦੋਂ ਛੁੱਟੀ ਹੋਵੇ ਆਪ ਫਿਰ ਸਕੂਲ ਚੋਂ ਕਲਾਸ ਲਾ ਕੇ ਆਪਣੇ ਘਰ ਪਹੁੰਚ ਸਕਦਾ ਹੈ। ਤੇ ਇਹ ਇਦਾਂ ਦੇ ਅਸੀਂ 150 ਬੱਚੇ ਆਇਡੈਂਟੀਫਾਈ ਕੀਤੇ, ਅਸੀਂ ਉਹਨਾਂ ਨੂੰ ਕਰਾਂਗੇ। ਬਹੁਤ ਧੰਨਵਾਦ ਜੀ ਆਪਦਾ। ਇੱਕ ਹੋਰ।